ਹਾਂਜੀ ਸਾਥੀਓ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ EAP online classes ਦੇ ਇਸ YouTube channel ਤੇ। ਸਾਥੀਓ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਰਿਜ਼ਲਟ ਹੈ ASSA ਦਾ, JPA ਦਾ ਤੇ EG2 ਦਾ, ਇਹ ਆਊਟ ਹੋ ਚੁੱਕਿਆ ਤੇ ਜਿਸ ਸੰਬੰਧੀ ਬਹੁਤ ਜ਼ਿਆਦਾ ਰਿਕੁਐਸਟਾਂ, ਜਿੰਨੀਆਂ ਕਿ ਮੈਨੂੰ ਪਹਿਲਾਂ ਕਦੇ ਨਹੀਂ ਆਈਆਂ, ਇੰਨੀਆਂ ਕੁ ਰਿਕੁਐਸਟਾਂ ਆਈਆਂ ਕਿ ਮੈਰਿਟ ਲਿਸਟ ਉੱਤੇ ਵੀਡੀਓ ਬਣਾਓ ਕਿ ਲਾਸਟ ਕੈਂਡੀਡੇਟ ਕਿੰਨੇ ਨੰਬਰ ਵਾਲਾ ਹਰੇਕ ਕੈਟਾਗਰੀ ਵਿੱਚ ਸਿਲੈਕਟ ਹੋਇਆ। ਠੀਕ ਹੈ, ਕੱਲ ਦੇ ਹੀ ਬਹੁਤ ਸਾਰੇ ਵੀਰਾਂ ਵੱਲੋਂ ਰਿਕੁਐਸਟ ਆ ਰਹੀਆਂ ਸੀ, ਪਰ ਕੱਲ ਮੇਰੀ ਵੀਡੀਓ ਪੋਸੀਬਲ ਨਹੀਂ ਹੋਈ ਮੇਰੇ ਤੋਂ ਬਣਾਣੀ ਤੇ ਅੱਜ ਮੈਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੋ ਚੁੱਕਿਆ। ਤੇ ਸਭ ਤੋਂ ਪਹਿਲਾਂ ਦੇਖੋ, ਆਪਾਂ ਗੱਲ ਕਰਾਂਗੇ ਜਿਹੜੀ ਪੋਸਟ ਦੀ, ਉਹ ਹੈਗੀ ਹੈ ਜੀ ਜੂਨੀਅਰ ਪਲਾਂਟ ਅਟੈਂਡੈਂਟ। ਠੀਕ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜੂਨੀਅਰ ਪਲਾਂਟ ਅਟੈਂਡੈਂਟ ਦੇ ਵਿੱਚ ITI ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਮਤਲਬ ਕਿ ਕਿਸੇ ਵੀ ਡਿਸਪਲਿਨ ਦੇ ਵਿੱਚ ਐਲੀਜੀਬਲ ਸੀ ਤੇ ਡਿਪਲੋਮਾ ਵੀ ਕਿਸੇ ਵੀ ਡਿਸਪਲਿਨ ਦੇ ਵਿੱਚ ਐਲੀਜੀਬਲ ਸੀ। ਇਸ ਵਿੱਚ ਮਕੈਨੀਕਲ, ਇਲੈਕਟ੍ਰੀਕਲ, ਸਿਵਲ, ਇਲੈਕਟ੍ਰੋਨਿਕ ਸਾਰੇ ਹੀ ਡਿਪਲੋਮਾ ਤੇ ITI holders ਹੈਗੇ ਸੀ। ਜਨਰਲ ਅਨਰਿਜ਼ਰਵਡ ਦੇ ਵਿੱਚ ਜਿਹੜਾ ਲਾਸਟ ਕੈਂਡੀਡੇਟ ਸਿਲੈਕਟ ਹੋਇਆ ਜਨਰਲ ਦੇ ਵਿੱਚ, ਉਹ ਹੈਗੇ ਨੇ ਜੀ 64.50 ਵਾਲਾ ਵਿਦਿਆਰਥੀ ਹੈ, ਉਹ ਲਾਸਟ ਸਿਲੈਕਟ ਹੋਇਆ 19ਵੀਂ ਪੋਸਟ ਤੇ। ਤੇ ਜਨਰਲ ਦੇ ਵਿੱਚ 5 SC other ਦੇ ਬॉयਜ਼ ਨੇ ਤੇ BC ਦੇ 5 ਬॉयਜ਼ ਨੇ। ਠੀਕ ਹੈ, ਤੇ ਫੀਮੇਲਸ ਦੀ ਗੱਲ ਕਰੀਏ, ਫੀਮੇਲ ਦੀ ਜੋ ਲਾਸਟ ਗਰਲ ਸਿਲੈਕਟ ਹੋਈ ਹੈ ਜਨਰਲ ਦੀ, ਉਹ 55.75 ਤੇ ਸਿਲੈਕਟ ਹੋਈ ਹੈ। ਇਸ ਤੋਂ ਅੱਗੇ ਇਕਨੋਮਿਕਲ ਵੀਕਰ ਸੈਕਸ਼ਨ ਦੀ ਗੱਲ ਕਰੀਏ ਤਾਂ ਇਸ ਵਿੱਚ 6 ਪੋਸਟਾਂ ਸੀ। 6 ਦੇ ਵਿੱਚ ਜੋ 6ਵੇਂ ਨੰਬਰ ਤੇ ਸਿਲੈਕਟ ਹੋਇਆ, ਉਸਦੇ 55.75 ਨੰਬਰ ਨੇ ਤੇ ਗਰਲ ਦੀ 2 ਪੋਸਟਾਂ ਸੀ ਤੇ 49.50 ਨੰਬਰ ਤੇ ਲਾਸਟ ਗਰਲ ਹੈ ਜਿਹੜੀ, ਉਹ ਸਿਲੈਕਟ ਹੋਈ ਹੈ। ਬੈਕਵਰਡ ਕਲਾਸ ਦੀ ਗੱਲ ਕਰੀਏ, BC category ਦੀ 4 ਪੋਸਟਾਂ ਸੀ ਇਸ ਵਿੱਚ ਬॉयਜ਼ ਦੀਆਂ ਤੇ ਜੋ ਲਾਸਟ ਕੈਂਡੀਡੇਟ ਸਿਲੈਕਟ ਹੋਇਆ, ਉਹ 63.50 ਤੇ ਸਿਲੈਕਟ ਹੋਇਆ। ਤੇ BC ਦੀ ਜੋ ਗਰਲ ਦੀ ਗੱਲ ਕਰੀਏ, 3 ਪੋਸਟਾਂ ਸੀ ਗਰਲ ਦੀਆਂ ਤੇ ਲਾਸਟ ਕੈਂਡੀਡੇਟ ਜਿਹੜਾ ਸਿਲੈਕਟ ਹੋਇਆ, ਉਹ 55 ਨੰਬਰ ਤੇ ਸਿਲੈਕਟ ਹੋਇਆ। SC other ਦੀ ਗੱਲ ਕਰੀਏ ਤਾਂ ਇਸ ਵਿੱਚ 4 ਪੋਸਟਾਂ ਸੀਗੀਆਂ ਤੇ ਚੌਥੇ ਨੰਬਰ ਤੇ ਜੋ ਵਿਦਿਆਰਥੀ ਸਿਲੈਕਟ ਹੋਇਆ, ਉਹ 62.25 ਨੰਬਰ ਵਾਲਾ ਸਿਲੈਕਟ ਹੋਇਆ। ਆ 1998 ਇਸ ਕਰਕੇ ਲਿਖਿਆ ਕਿਉਂਕਿ 62.25 ਤੇ 2-3 ਵਿਦਿਆਰਥੀ ਬੈਠੇ ਸੀ, ਸੋ ਜਿਹਦੇ ਕਰਕੇ ਜਿਹੜਾ 1998 ਆ, ਇਸ ਦੀ ਡੇਟ ਆਫ ਬਰਥ ਜ਼ਿਆਦਾ ਸੀ ਤੇ ਮੈਰਿਟ ਵਿੱਚ ਇਹ ਅੱਗੇ ਸੀ, ਇਸ ਕਰਕੇ ਇਹਨੂੰ ਜੋ ਹੈ ਸੀਟ ਮਿਲੇਗੀ। ਅੱਗੇ SC other girls ਦੀ ਗੱਲ ਕਰੀਏ, ਗਰਲਜ਼ ਵਿੱਚ 3 ਪੋਸਟਾਂ ਸੀਗੀਆਂ ਤੇ ਤੀਜੇ ਨੰਬਰ ਤੇ ਜਿਹੜੀ ਗਰਲ ਸਿਲੈਕਟ ਹੋਈ ਆ, ਉਸਦੇ 51.50 ਨੰਬਰ ਸੀ। SC M&B ਦੀ ਗੱਲ ਕਰੀਏ, 7 ਪੋਸਟਾਂ ਸੀ ਬॉयਜ਼ ਦੀਆਂ ਤੇ 49.50 ਨੰਬਰ ਤੇ ਲਾਸਟ ਬॉय ਸਿਲੈਕਟ ਹੋਇਆ, ਉਸਦਾ ਡੇਟ ਆਫ ਬਰਥ ਹੈ ਜੋ 1993 ਹੈਗਾ। ਤੇ MB ਦੀ ਜੋ ਗਰਲ ਹੈ, 2 ਪੋਸਟਾਂ ਸੀ ਗਰਲ ਦੀਆਂ ਤੇ 40.75 ਨੰਬਰ ਤੇ ਸਿਲੈਕਸ਼ਨ ਹੈ ਜਿਹੜੀ ਉਹ ਹੋਈ ਹੈ। ਤੇ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜੂਨੀਅਰ ਪਲਾਂਟ ਅਟੈਂਡੈਂਟ, ASSA ਤੇ EG2 ਵਿੱਚ ਬਹੁਤ ਸਾਰੇ ਸਟੂਡੈਂਟ ਕਾਮਨ ਨੇਗੇ, ਜਿਸ ਕਰਕੇ ਜਿਹੜੇ ਕਾਮਨ ਸਟੂਡੈਂਟ ਨੇ ਉਹ ਸਾਰੇ ਕਿਸੇ ਇੱਕ ਪੋਸਟ ਨੂੰ ਹੀ ਜੁਆਇਨ ਕਰਨਗੇ। ਇਹ ਜਿਹੜਾ ਅੰਕੜਾ ਹੈਗਾ, ਇਹ ਆਪਣੀ ਫਸਟ ਲਿਸਟ ਦੇ ਹਿਸਾਬ ਨਾਲ ਆ। ਠੀਕ ਹੈ, ਇਸ ਤੋਂ ਬਾਅਦ ਜਦੋਂ ਜੁਆਇਨਿੰਗ ਹੋਊਗੀ, ਇਹ ਜਿਹੜੀ ਕੱਟ ਆਫ ਹੈ ਹੋਰ ਥੱਲੇ ਆਵੇਗੀ।
ਇਸ ਤੋਂ ਅੱਗੇ ਜੇਕਰ ਆਪਾਂ ਗੱਲ ਕਰੀਏ ਇਲੈਕਟ੍ਰੀਕਲ ਗ੍ਰੇਡ 2 ਦੀ, ਇਲੈਕਟ੍ਰੀਕਲ ਗ੍ਰੇਡ 2 ਦੇ ਵਿੱਚ ਜੋ 23 ਪੋਸਟਾਂ ਸੀ ਬॉयਜ਼ ਦੀਆਂ, ਠੀਕ ਹੈ, ਉਸ ਵਿੱਚ ਜੋ 23ਵੇਂ ਨੰਬਰ ਤੇ ਬॉय ਸਿਲੈਕਟ ਹੋਇਆ, ਉਸ ਦੇ 75.850 ਨੰਬਰ ਨੇਗੇ। ਤੇ ਗਰਲ ਦੀ ਗੱਲ ਕਰੀਏ, ਜਨਰਲ ਗਰਲ ਦੀ, ਜੋ 56.973 ਗਰਲ ਹੈ ਜਿਸ ਦੇ ਨੰਬਰ ਨੇ, ਉਹ ਲਾਸਟ ਸਿਲੈਕਟ ਹੋਈ ਹੈ 9th number ਤੇ। EWS ਦੇ ਵਿੱਚ 7 ਪੋਸਟਾਂ ਸੀ ਬॉयਜ਼ ਦੀਆਂ, 68 ਮਾਰਕਸ ਵਾਲਾ ਬॉय ਸਿਲੈਕਟ ਹੋਇਆ ਲਾਸਟ। ਤੇ EWS girl ਦੇ ਵਿੱਚ 59 ਨੰਬਰ ਵਾਲੀ ਗਰਲ ਹੈ ਜਿਹੜੀ ਉਹ ਸਿਲੈਕਟ ਹੋਈ ਆ। BC ਦੇ ਵਿੱਚ 5 ਪੋਸਟਾਂ ਸੀ ਬॉयਜ਼ ਦੀਆਂ ਤੇ 74.250 ਵਾਲਾ ਬॉय ਲਾਸਟ ਸਿਲੈਕਟ ਹੋਇਆ ਤੇ BC ਦੀ ਗਰਲ ਦੇ ਵਿੱਚ 58.750 ਮਾਰਕਸ ਵਾਲੀ ਲਾਸਟ ਗਰਲ ਸਿਲੈਕਟ ਹੋਈ ਆ। SC other ਦੇ ਵਿੱਚ 72.750 ਇਹ ਗਰਲ ਹੈ ਜਿਹੜੀ, ਸੌਰੀ, ਬॉय ਹੈ ਜਿਹੜਾ ਲਾਸਟ ਸਿਲੈਕਟ ਹੋਇਆ। ਤੇ SC other ਦੀ ਗਰਲ ਦੀ ਗੱਲ ਕਰੀਏ ਤਾਂ 55.092 ਵਾਲੀ ਗਰਲ ਹੈ ਲਾਸਟ ਸਿਲੈਕਟ ਹੋਈ ਆ। MB ਦੇ ਵਿੱਚ ਜਿਹੜਾ ਬॉय ਆ, 63.999 ਵਾਲਾ ਲਾਸਟ ਸਿਲੈਕਟ ਹੋਇਆ ਤੇ MB ਦੇ ਵਿੱਚ ਹੀ ਗਰਲ ਦੀ 45 ਨੰਬਰ ਨੇ ਜਿਹੜੇ ਉਹ ਲਾਸਟ ਸਿਲੈਕਸ਼ਨ ਉਸ ਗਰਲ ਦੀ ਹੋਈ ਆ। ਫਿਰ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਸਾਰੀ ਹੀ ਪੋਸਟਾਂ ਦੇ ਵਿੱਚ ਜਿਹੜੇ ਸਟੂਡੈਂਟ ਨੇ ਕਾਮਨ ਹੈਗੇ ਨੇ। ਜਨਰਲ ਅਨਰਿਜ਼ਰਵਡ ਦੀ ਗੱਲ ਕਰੀਏ ਤਾਂ ਇਸ ਵਿੱਚ ਜਿਹੜੇ ਮੇਲ ਕੈਂਡੀਡੇਟ ਨੇ 95 ਪੋਸਟਾਂ ਸੀ ਤੇ 95 ਨੰਬਰ ਤੇ ਜਿਹੜਾ ਬॉय ਬੈਠਾ ਉਸਦੇ 72 ਨੰਬਰ ਹੈਗੇ ਨੇ। ਤੇ ਜਿਹੜਾ ਫੀਮੇਲ ਦੀ ਗੱਲ ਕਰੀਏ, 38 ਪੋਸਟਾਂ ਸੀ ਫੀਮੇਲ ਦੀਆਂ, 46.404 ਵਾਲੀ ਗਰਲ ਹੈ ਲਾਸਟ ਸਿਲੈਕਟ ਹੋਈ ਆ। EWS ਦੀ ਗੱਲ ਕਰੀਏ ਤਾਂ 27 ਪੋਸਟਾਂ ਸੀ ਬॉयਜ਼ ਦੀਆਂ, ਠੀਕ ਹੈ। ਤੇ ਪਰ ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਕਿ ਇਸ ਵਿੱਚ ਜੋ ਹੈਗੀਆਂ 12 ਪੋਸਟਾਂ ਕੁੜੀਆਂ ਦੀਆਂ ਸੀਗੀਆਂ, ਪਰ ਕੁੜੀਆਂ ਦੀਆਂ ਪੋਸਟਾਂ ਫਿਲ ਨਹੀਂ ਹੋਈਆਂ ਕਿਉਂਕਿ ਸਿਰਫ 6 ਹੀ ਕੁੜੀਆਂ ਨੇ ਕੁਆਲੀਫਾਈ ਕਰਿਆਗਾ। ਸੋ ਜਿਨ 6th girl ਹੈ ਉਸਦੇ ਜੋ ਮਾਰਕਸ ਨੇ ਉਹ 40.750 ਨੇਗੇ, ਜਿਸ ਕਰਕੇ ਇਹ 6 ਆ ਜਿਹੜੀ ਪਹਿਲੀ ਲਿਸਟ ਵਿੱਚ ਹੀ ਸਾਰੇ EWS boys ਨੂੰ ਮਿਲ ਜਾਣਗੇ। ਸੋ ਜਿਹੜਾ ਲਾਸਟ EWS ਦਾ ਕੈਂਡੀਡੇਟ ਸਿਲੈਕਟ ਹੋਇਆ ਉਹ 54.466 ਵਾਲਾ ਹੋਵੇਗਾ। BC category ਦੀ ਗੱਲ ਕਰੀਏ, 23 ਪੋਸਟਾਂ ਸੀ ਬॉयਜ਼ ਦੀਆਂ, 67.901 ਵਾਲਾ ਲਾਸਟ BC boy select ਹੋਇਆ ਤੇ 16 ਪੋਸਟਾਂ ਸੀ ਕੁੜੀਆਂ ਦੀਆਂ ਤੇ ਉਸ ਵਿੱਚ 40.750 ਵਾਲਾ ਲਾਸਟ ਗਰਲ ਹੈ ਸਿਲੈਕਟ ਹੋਈ ਆ। SC other ਦੇ ਵਿੱਚ 24 ਪੋਸਟਾਂ ਸੀ, 67 ਨੰਬਰ ਵਾਲਾ ਬॉय ਲਾਸਟ ਸਿਲੈਕਟ ਹੋਇਆ ਤੇ ਗਰਲ ਦੇ ਵਿੱਚ 16 ਪੋਸਟਾਂ ਸੀ, 51.250 ਵਾਲੀ ਲਾਸਟ ਗਰਲ ਸਿਲੈਕਟ ਹੋਈ ਆ। SC MB ਦੇ ਵਿੱਚ 24 ਪੁਆਇੰਟ, ਸੌਰੀ, 24 ਪੋਸਟਾਂ ਸੀ ਤੇ SC MB ਦੇ ਵਿੱਚ ਜੋ ਲਾਸਟ ਬॉय ਸਿਲੈਕਟ ਹੋਇਆ 24ਵੇਂ ਨੰਬਰ ਤੇ, 53.391 ਤੇ ਲਾਸਟ ਬॉय ਸਿਲੈਕਟ ਹੋਇਆ।
ਤੇ ਇਸ ਤੋਂ ਬਾਅਦ ਗਰਲ ਦੀਆਂ 16 ਪੋਸਟਾਂ ਸੀ ਤੇ 37.750 ਤੇ ਸਾਰੀਆਂ ਹੀ ਗਰਲਜ਼ ਕੁਆਲੀਫਾਈ ਕਰ ਗਈਆਂ ਤੇ ਸਾਰਿਆਂ ਨੂੰ ਸੀਟ ਮਿਲ ਗਈ। ਸੋ ਇਸ ਦਾ ਮਤਲਬ ਇਹ ਹੈ, ਸਿਰਫ EWS category ਦੇ ਵਿੱਚ ਹੀ ਗਰਲਜ਼ ਕੁਆਲੀਫਾਈ ਨਹੀਂ ਕਰੀਆਂ ਤੇ ਗਰਲਜ਼ ਦੀ ਸੀਟ ਹੀ ਸਿਰਫ EWS category ਦੇ ਬॉयਜ਼ ਨੂੰ ਮਿਲਣਗੀਆਂ। ਬਾਕੀ ਇਸ ਤੋਂ ਇਲਾਵਾ ਦੇਖੋ, ਐਕਸ ਸਰਵਿਸਮੈਨ ਤੇ ਸਪੋਰਟਸ ਵਾਲੇ ਸਾਰੇ ਵਿਦਿਆਰਥੀਆਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਸਾਡਾ ਵੀ ਦੱਸਿਆ ਕਰੋ। ਦੇਖੋ ਸਟੂਡੈਂਟਸ, ਮੇਰੇ ਕੋਲ ਟਾਈਮ ਕੱਲ ਲਿਮਟਿਡ ਜਿਹਾ ਹੀ ਸੀਗਾ, ਜਿਸ ਕਰਕੇ ਮੈਂ ਮੇਨ ਮੇਨ ਵੀਡੀਓ ਬਣਾਈ ਆ। ਤੁਹਾਡੀ ਜਿਹੜੀ ਵੀ ਸਾਰੀਆਂ ਪੋਸਟਾਂ ਨੇ ਲਗਭਗ ਖਾਲੀ ਨੇ, ਜਿੰਨੇ ਵੀ ਤੁਸੀਂ ਸਟੂਡੈਂਟ ਹੈਗੇ ਹੋ, ਲਗਭਗ ਤੁਸੀਂ ਸਿਲੈਕਟ ਹੀ ਹੈਗੇ ਹੋ, ਠੀਕ ਹੈ। ਹੁਣ ਸਪੋਰਟਸ ਦੀਆਂ ਤੇ ਐਕਸ ਸਰਵਿਸਮੈਨ ਦੀਆਂ ਇਹ BC ਕੋਲੇ ਵੀ ਨੇ, SC MB ਕੋਲੇ ਵੀ ਨੇ, SC other ਕੋਲੇ ਵੀ ਨੇ, ਜਨਰਲ ਕੋਲੇ ਵੀ ਨੇ, ਉਹ ਸਾਰੀਆਂ ਹੀ ਖਾਲੀ ਪਈਆਂ ਨੇ। ਸੋ ਜਿਸ ਕਰਕੇ ਕੀ ਹੈ ਕਿ ਜਿਹੜਾ ਹੁਣ 72 ਨੰਬਰ ਵਾਲਾ ਲਾਸਟ ਸਿਲੈਕਟ ਹੋਇਆ, ਇਹਨਾਂ ਨੂੰ ਜਿਹੜਾ ਹੈਗਾ ਐਕਸ ਸਰਵਿਸਮੈਨ ਦੀ ਪੋਸਟਾਂ ਮਿਲ ਜਾਣਗੀਆਂ, ਕਿਉਂਕਿ ਜਿਹੜਾ ਐਕਸ ਸਰਵਿਸਮੈਨ ਹੈ ਤੇ ਸਪੋਰਟਸ ਕੋਟਾ ਉਹ ਇੱਕ ਸਬ ਕੈਟਾਗਰੀ ਆ, ਸਬ ਕੈਟਾਗਰੀ ਦੀ ਪੋਸਟ ਹੈ ਜਿਹੜੀ ਕੈਟਾਗਰੀ ਨੂੰ ਮਿਲੂਗੀ। ਹੁਣ ਜਿਵੇਂ EWS ਦੇ ਵਿੱਚ ਨਹੀਂ ਹੈਗੇ, BC ਦੇ ਵਿੱਚ ਜਿਵੇਂ ਐਕਸ ਸਰਵਿਸਮੈਨ ਦੀ ਪੋਸਟਾਂ ਨੇ, ਤਾਂ ਜਿੰਨੀਆਂ ਖਾਲੀਆਂ ਰਹਿ ਗਈਆਂ ਉਹ ਸਬ ਕੈਟਾਗਰੀ ਆ, ਸਬ ਕੈਟਾਗਰੀ ਨੂੰ ਕੈਟਾਗਰੀ ਦੀਆਂ ਮਿਲਣਗੀਆਂ। ਇਹ ਨਹੀਂ ਹੈਗਾ ਕਿ ਸਪੋਰਟਸ ਵਾਲੀਆਂ ਜਨਰਲ 'ਚ ਜਾਣਗੀਆਂ, ਨਹੀਂ। ਜਿਹੜੀਆਂ ਜਨਰਲ ਦੀ ਐਕਸ ਸਰਵਿਸਮੈਨ ਦੀਆਂ ਨੇ ਉਹ ਜਨਰਲ ਨੂੰ ਮਿਲਣਗੀਆਂ, ਠੀਕ ਹੈ। ਜਿਹੜੀਆਂ BC ਦੀਆਂ ਐਕਸ ਸਰਵਿਸਮੈਨ ਜਾਂ ਸਪੋਰਟਸ ਦੀਆਂ ਖਾਲੀਆਂ ਰਹਿ ਗਈਆਂ, ਉਹ BC ਨੂੰ ਹੀ ਮਿਲਣਗੀਆਂ, SC ਦੀ SC ਨੂੰ ਹੀ ਮਿਲਣਗੀਆਂ। ਜਿਸ ਸੰਬੰਧੀ ਇਹੀ ਲਿਸਟ ਵਿੱਚ ਕੱਲ੍ਹ ਨੂੰ ਮੈਂ ਇੱਕ ਹੋਰ ਸੁਧਾਰ ਕਰਕੇ ਇਸ ਵੀਡੀਓ ਨੂੰ ਬਣਾਵਾਂਗਾ, ਠੀਕ ਹੈ। ਇਹ ਮੈਂ ਤੁਹਾਨੂੰ ਸਿਰਫ ਉਸ ਹਿਸਾਬ ਨਾਲ ਦੱਸਿਆ ਕਿ ਜਿਸ ਹਿਸਾਬ ਨਾਲ ਆਪਣੇ ਐਕਸ ਸਰਵਿਸਮੈਨ ਨੂੰ ਜੇ ਨਾ ਕੰਸੀਡਰ ਕੀਤਾ ਜਾਵੇ। ਹੁਣ ਜੇਕਰ ਆਪਾਂ ਉਹਨਾਂ ਦੀਆਂ ਪੋਸਟਾਂ ਨੂੰ ਫਸਟ ਲਿਸਟ ਦੇ ਵਿੱਚ ਹੀ ਦੇਖੋ, ਮੈਨੂੰ ਉਮੀਦ ਹੈ ਕਿ ਫਸਟ ਲਿਸਟ ਦੇ ਵਿੱਚ ਹੀ ਜਿਹੜੀਆਂ ਪੋਸਟਾਂ ਖਾਲੀ ਰਹਿ ਜਾਣਗੀਆਂ ਉਹ ਉਸੇ ਕੈਟਾਗਰੀ ਨੂੰ ਮਿਲ ਜਾਣਗੀਆਂ, ਠੀਕ ਹੈ। ਸਬ ਕੈਟਾਗਰੀ ਦੀ ਜਿਹੜੀ ਪੋਸਟ ਖਾਲੀ ਰਹਿ ਗਈ ਉਹ ਉਸੇ ਕੈਟਾਗਰੀ ਨੂੰ ਮਿਲ ਜਾਣਗੀਆਂ ਫਸਟ ਲਿਸਟ ਦੇ ਵਿੱਚ ਹੀ। ਸੋ ਉਸ ਲਈ ਤੁਹਾਨੂੰ ਜੋ ਹੈ ਸਿਰਫ ਕੱਲ ਤੱਕ ਦਾ ਵੇਟ ਕਰਨਾ ਪਵੇਗਾ, ਠੀਕ ਹੈ। ਕਿਉਂਕਿ ਦੇਖੋ ਬਹੁਤ ਮਿਹਨਤ ਲੱਗੀ ਹੈ ਮੇਰੀ। ਆ ਜਿਹੜੀ ਆਪਣੀ 5-10 ਮਿੰਟ ਦੀ ਵੀਡੀਓ ਆ ਗਈ, ਫਿਲਹਾਲ ਇਹ 5-10 ਮਿੰਟ ਦੀ ਵੀਡੀਓ ਆ, ਪਰ ਕੱਲ ਮੈਨੂੰ ਜੋ ਹੈ ਮੈਨੂੰ ਪਤਾ ਵੀ 6-7 ਘੰਟੇ ਲੱਗ ਗਏ, ਕਿਉਂਕਿ ਬਾਰ-ਬਾਰ ਲਿਸਟ ਨੂੰ ਸਕਰੋਲ ਕਰਨਾ ਤੇ ਡਬਲ ਚੈੱਕ ਕਰਨਾ, ਤੇ ਜਦੋਂ ਗਰਲਜ਼ ਕੁਆਲੀਫਾਈ ਨਹੀਂ ਹੋਈਆਂ ਫਿਰ ਬॉयਜ਼ ਦੀ ਲਿਸਟ ਕੱਢ ਕੇ ਰੱਖੀ ਹੋਈ ਸੀ, ਫਿਰ ਬॉयਜ਼ ਨੂੰ ਦੁਬਾਰਾ ਸੀਟਾਂ ਦੇਣੀਆਂ 6 ਹੋਰ, ਠੀਕ ਹੈ। ਇਸ ਵਿੱਚ ਕਾਫੀ ਟਾਈਮ ਲੱਗਦਾ। ਸੋ ਦੇਖੋ, ਤੁਹਾਡੇ ਇੱਕ ਲਾਈਕ ਨਾਲ ਮੈਨੂੰ ਜ਼ਰੂਰ ਮੋਟੀਵੇਸ਼ਨ ਮਿਲੇਗੀ ਤੇ ਵੀਡੀਓ ਦੇ ਕਮੈਂਟ ਵਿੱਚ ਇੱਕ ਹਾਈਪ ਵਾਲਾ ਆਪਸ਼ਨ ਹੈ, ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ ਜੇਕਰ ਵੀਡੀਓ ਮੇਰੀ ਵਧੀਆ ਲੱਗਦੀ ਹੈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜੇਕਰ ਤੁਸੀਂ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਇਸ ਦਾ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ। ਇਹ ਹੈਗਾ ASSA ਦਾ, ਇਹ ਹੈਗਾ ਜੀ ਆਪਣਾ ਇਲੈਕਟ੍ਰੀਕਲ ਗ੍ਰੇਡ 2 ਦਾ, ਇਹ ਹੈਗਾ ਜੀ ਆਪਣਾ ਜੂਨੀਅਰ ਪਲਾਂਟ ਅਟੈਂਡੈਂਟ ਦਾ, ਠੀਕ ਹੈ। ਤੇ ਮਿਲਾਂਗੇ ਹੁਣ ਆਪਾਂ ਕੱਲ ਦੀ ਵੀਡੀਓ ਵਿੱਚ। ਕੱਲ ਦੀ ਵੀਡੀਓ ਵਿੱਚ ਜਿਹੜੀ ਵੀ ਅਦਰ ਕੈਟਾਗਰੀਜ਼ ਨੇਗੀਆਂ, ਠੀਕ ਹੈ, ਐਕਸ ਸਰਵਿਸਮੈਨ ਦੀਆਂ ਤੇ ਸਪੋਰਟਸ ਦੀਆਂ ਜਿੰਨੀਆਂ ਵੀ ਖਾਲੀ ਰਹਿ ਗਈਆਂ, ਉਹ ਸਾਰੀਆਂ ਨੂੰ ਮੈਂ ਕੈਟਾਗਰੀਜ਼ ਨੂੰ ਆਪਾਂ ਦੇ ਕੇ ਦੇਖਾਂਗੇ ਵੀ ਕੱਟ ਆਫ ਹੈ ਜਿਹੜੀ ਕਿੰਨੀ ਡਾਊਨ ਜਾਵੇਗੀ। ਮਿਲਦੇ ਹਾਂ ਹੁਣ ਜੀ ਕੱਲ ਦੀ ਵੀਡੀਓ ਵਿੱਚ। ਧੰਨਵਾਦ ਜੀ।